ਖੇਤ ਵਿੱਚ ਗੰਦਾ ਪਾਣੀ ਪੈਣ ਨੂੰ ਲੈ ਕੇ ਗੁਰਾਇਆ ਦੇ ਨਾਲ ਲੱਗਦੇ ਪਿੰਡ ਸੂਰਜਾ 'ਚ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਅਤੇ ਮਾਮਲਾ ਹੱਥੋਂ-ਪਾਈ ਤੱਕ ਜਾ ਪਹੁੰਚਿਆ। ਇਸ ਸੰਬੰਧੀ ਗੱਲਬਾਤ ਦੌਰਾਨ ਪਹਿਲੀ ਧਿਰ ਰਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਖੂਹ ਤੋਂ ਪੱਠੇ ਲੈਣ ਜਾ ਰਹੇ ਸੀ ਅਤੇ ਅਸੀਂ ਦੇਖਿਆ ਕਿ ਖੇਤ ਵਿੱਚ ਗੰਦਾ ਪਾਣੀ ਪੈ ਰਿਹਾ ਹੈ। ਉਨ੍ਹਾਂ ਕਿਹਾ ਕਿ ਜਦੋਂ ਅਸੀਂ ਗੰਦਾ ਪਾਣੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹਰਜਿੰਦਰ ਅਤੇ ਜੀਤੀ ਦੇ ਪਰਿਵਾਰ ਵੱਲੋਂ ਮੇਰੇ ਪਿਤਾ ਤੇ ਹਮਲਾ ਕਰ ਦਿੱਤਾ ਗਿਆ। ਰਵਿੰਦਰ ਨੇ ਕਿਹਾ ਕਿ ਜਦੋਂ ਉਸਨੇ ਮੌਕੇ ਤੇ ਪਹੁੰਚ ਕੇ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਨ੍ਹਾਂ ਨੇ ਮੇਰੇ ਉੱਪਰ ਵੀ ਹਮਲਾ ਕਰ ਦਿੱਤਾ।
ਮੇਰਾ ਨਾਮ ਰਵਿੰਦਰ ਸਿੰਘ, ਸਨ of Sukhwinder Singh, ਪਿੰਡ ਸੂਰਜਾ। ਸਾਡੇ ਜੀ ਖੱਤੇ ਦੇ ਵਿੱਚ ਗੰਦਾ ਪਾਣੀ ਹਰਜਿੰਦਰ ਹੋਣੀ ਪਾਉਂਦੇ ਪਏ ਸੀਗੇ। ਅਸੀਂ ਰੋਜ਼ ਦੀ ਤਰ੍ਹਾਂ ਮੇਰੇ ਡੈਡੀ ਜਿੱਦਾਂ ਪੱਠੇ ਲੈਣ ਜਾਂਦੇ ਪਏ ਤੇ ਜਾਂਦੇ ਉਹਨੇ ਦੇਖਿਆ ਸਾਡੇ ਖੇਤ ਦੇ ਵਿੱਚ ਗੰਦਾ ਪਾਣੀ ਪੈ ਰਿਹਾ ਆ, ਜੋ ਕਿ ਜਿੰਦਰ ਪਾ ਰਿਹਾ ਆ ਤੇ ਉਹਦਾ ਭਰਾ ਜੀਤੀ ਤੇ ਉਹਦਾ ਮੁੰਡਾ। ਤੇ ਰੋਜ਼ ਤਾਂ ਮੇਰੇ ਡੈਡੀ ਉਹ ਪਾਣੀ ਬੰਦ ਕਰਨ ਲੱਗੇ ਤੇ ਉਹਨਾਂ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਡੈਡੀ ਨਾਲ ਕੁੱਟਮਾਰ ਕਰਨ ਲੱਗ ਪਏ। ਉਧਰੋਂ ਬਾਅਦ ਵਿੱਚ ਮੈਂ ਪਿੱਛੋਂ ਗਿਆ ਤੇ ਮੈਂ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਵੀ ਉਹਨੇ ਪਿੱਛੋਂ ਪਤਾ ਨਹੀਂ ਕਾਹਦੇ ਨਾਲ ਹਮਲਾ ਕੀਤਾ, ਕਾਹਦੇ ਨਾਲ ਨਹੀਂ, ਮੇਰੇ ਨਾਲ ਮੇਰੇ ਇੱਟ ਮਾਰੀ, ਕੀ ਮਾਰਿਆ ਤੇ ਉਹਦੇ ਮੁੰਡੇ ਨੇ, ਜੀਤੀ ਤੇ ਹਰਜਿੰਦਰ ਹੋਣੀ। ਤੇ ਬਾਅਦ ਵਿੱਚ ਮੈਨੂੰ ਨਹੀਂ ਪਤਾ ਲੱਗਾ ਜੀ ਮੈਨੂੰ ਕਿੱਦਾਂ ਲੈ ਗਏ ਕਿੱਦਾਂ ਨਹੀਂ, ਯਾਨੀ ਕਿ ਮੇਰੇ ਨਾਲ ਮੇਰੀ ਢੋਈ ਤੇ ਵੀ ਸਿਰ ਤੇ ਜ਼ਿਆਦਾ ਉਹਨੇ ਯਾਨੀ ਕਿ ਮਾਰੀਆਂ ਮੈਨੂੰ ਜਦੋਂ ਮੈਂ ਛੁਡਾਉਂਦਾ ਪਿਆ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ?
ਹਾਂਜੀ, ਉਹ ਵੀ ਹੈਗੀ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਸਾਡਾ ਸੂਰਜਾ ਹੈ ਜੀ। ਅਸੀਂ ਜਾਣੇ ਤਰ੍ਹਾਂ ਪੱਠੇ ਲੈਣ ਜਾਂਦੇ ਸੀ, ਮੈਂ ਦੇਖਿਆ ਸਾਡੀ ਖੱਤੀ 'ਚ ਪਾਣੀ ਪੈਂਦਾ ਹੈ, ਮੈਂ ਖੱਤੀ ਸੀਵਰੇਜ ਦਾ ਪਾਣੀ ਪੈਂਦਾ ਉੱਥੇ ਜੀ, ਉਹ ਪਾਉਂਦੇ ਆ ਉਹ, ਤੇ ਮੈਂ ਬੰਦ ਕਰਦਾ ਪਿਆ, ਮੈਨੂੰ ਸਾਰਾ ਟੱਬਰ ਆ ਕੇ ਪੈ ਗਿਆ ਜੀ।
ਕੌਣ ਪੈ ਗਿਆ ਜੀ? ਕਿਹੜਾ ਪਾਣੀ ਕਿੱਥੋਂ ਬੰਦ ਕਰ ਰਹੇ ਸੀ ਪਾਣੀ?
ਮੈਂ ਉਹ ਸੀਵਰੇਜ ਆ ਸਾਡੇ ਨਾਲ ਖੱਤੀ ਹੈ, ਸੀਵਰੇਜ ਸਾਡੇ ਖੇਤ 'ਚ ਪਾਣੀ ਪੈਂਦਾ ਜੀ, ਉਹ ਬੰਦ ਕਰਦਾ ਸੀਗਾ ਮੈਂ। ਤਾਂ ਵੀ ਮੈਨੂੰ ਕਹਿੰਦਾ ਤੂੰ ਇੱਥੇ ਕਾਹਦੇ ਬੰਦ ਕਰਦਾ ਹੈ? ਮੈਂ ਕਿਹਾ ਵੀ ਸਾਡੀ ਖੱਤੀ ਲੇਬਰ ਦਾ ਝੋਨਾ ਨਹੀਂ ਲਾਉਂਦੀ, ਮੈਂ ਬੰਦ ਕਰਦਾ ਸੀ ਵੀ ਕਿੰਨਾ ਖੇਤ ਵਾਹ ਹੋਵੇ। ਤਾਂ ਉਹ ਸਾਰੇ ਟੱਬਰ ਨੇ ਮੈਨੂੰ ਆ ਕੇ ਪੈ ਗਿਆ ਮੈਨੂੰ।
ਕੌਣ ਪੈ ਗਿਆ ਜੀ? ਕਿਹਦਾ ਟੱਬਰ ਆ ਗਿਆ, ਪਰਿਵਾਰ ਪੈ ਗਿਆ ਤੁਹਾਨੂੰ?
ਜਿੰਦਰ ਆ ਤੇ ਜੀਤੀ ਜੀ, ਉਹਨਾਂ ਨੇ ਬੁੜੀਆਂ, ਉਹ ਬੁੜੀਆਂ ਵੀ ਉਹਨਾਂ ਦੀਆਂ ਸਾਰੀਆਂ ਹੀ। ਤੇ ਮੋਰੂ ਮੇਰਾ ਮੁੰਡਾ ਆ ਗਿਆ, ਉਹਨੇ ਮੈਨੂੰ ਛੁਡਾਇਆ ਤਾਂ ਫਿਰ ਉਹਨੂੰ ਪੈ ਗਿਆ ਜੀ। ਉਹਦੇ ਇੱਟਾਂ ਮਾਰੀਆਂ ਤਾਂ ਉਹਨੂੰ ਮਾਰੇ ਤਾਂ ਉਹ ਤਾਂ ਜੀ ਬਹੁਤ ਔਖਾ ਭੱਜਿਆ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ?
ਹਾਂਜੀ, ਉਹ ਵੀ ਹੈਗੀ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ, ਤੇ ਇਨਸਾਫ ਕੀਤਾ ਜਾਵੇ।
ਦੂਜੇ ਪਾਸੇ ਜਦੋਂ ਦੂਸਰੀ ਧਿਰ ਸਾਬਕਾ ਸਰਪੰਚ ਹਰਜਿੰਦਰ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਮੰਨਿਆ ਕਿ ਖੇਤ ਵਿੱਚ ਗੰਦਾ ਪਾਣੀ ਪੈ ਰਿਹਾ ਸੀ, ਪਰ ਜਦੋਂ ਉਹ ਗੰਦਾ ਪਾਣੀ ਬੰਦ ਕਰਨ ਆਏ ਤਾਂ ਉਨ੍ਹਾਂ ਨੇ ਜ਼ੋਰ-ਜ਼ੋਰ ਨਾਲ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਹਰਜਿੰਦਰ ਨੇ ਕਿਹਾ ਕਿ ਜਦੋਂ ਉਸ ਨੂੰ ਉਹ ਸਮਝਾਉਣ ਗਏ ਤਾਂ ਉਨ੍ਹਾਂ ਦੀ ਮੌਕੇ ਤੇ ਲੜਾਈ ਹੋ ਗਈ ਸੀ, ਪਰ ਕਿਸੇ ਦੇ ਵੀ ਕੋਈ ਸੱਟ ਨਹੀਂ ਲੱਗੀ। ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਹਾਂਜੀ, ਮੈਂ ਪਿੰਡ ਸੂਰਜਾ ਤੋਂ ਹਰਜਿੰਦਰ ਕੁਮਾਰ, ਸਾਬਕਾ ਸਰਪੰਚ।
ਇਹ ਗੱਲ ਸਹੀ ਆ ਵੀ ਪਿੰਡ ਲੜਾਈ ਝਗੜਾ ਹੋਇਆ ਪਾਣੀ ਤੋਂ, ਪਰ ਜਿਹੜੀ ਪਾਣੀ ਵਾਲੀ ਗੱਲ ਆ ਉਹ ਕਾਫੀ ਦਿਨ ਪਹਿਲਾਂ ਜਿਹੜਾ ਹੈ ਨਾ ਪਾਣੀ ਜਿਹੜਾ ਉਹਨਾਂ ਦੇ ਖੱਤੀ 'ਚ ਪੈ ਰਿਹਾ ਸੀਗਾ, ਜਿਹੜੀ ਖੌਜੀ ਵਿੱਚੋਂ ਪਾਣੀ ਓਵਰਫਲੋ ਹੋ ਗਿਆ ਉਹਨਾਂ ਦੀ ਖੱਤੀ 'ਚ ਪੈ ਰਿਹਾ ਸੀਗਾ। ਅਸੀਂ ਇੱਕ ਦਿਨ ਉਹਦੇ ਉੱਤੇ ਹੈ ਨਾ ਬਾਰ ਲਾਉਣ ਲੱਗੇ ਸੀਗੇ ਤੇ ਬਾਰ ਲਾ ਦਿੱਤਾ। ਇਹ ਮੌਕੇ ਤੇ ਆਏ ਆ, ਇਹਨਾਂ ਨੇ ਆ ਕੇ ਸਾਨੂੰ ਪੁੱਛਿਆ ਕੀ ਕਰਦੇ ਆ, ਅਸੀਂ ਕਿਹਾ ਇੱਦਾਂ ਦਾ ਬਾਰ ਲਾਉਣ ਲੱਗੇ। ਇਹਨੇ ਸਾਨੂੰ ਕੋਈ ਗੱਲ ਨਹੀਂ ਕੀਤੀ, ਚਲੇ ਗਏ ਤੇ ਅਸੀਂ ਵੀ ਬਾਰ ਲਾਤਾ। ਬਾਰ ਲਾਉਣ ਤੋਂ ਬਾਅਦ ਇਹਨਾਂ ਨੇ ਨਾ ਉੱਥੇ ਦੁਬਾਰਾ ਬੰਨ ਲਾਇਆ। ਫਿਰ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਸੀ, ਅਸੀਂ ਤਾਂ ਪਾਣੀ ਬਾਹਰ ਨਿਕਲਦਾ ਰੋਕ ਦਿੱਤਾ ਸੀ। ਤੇ ਉਹ ਜਿਹੜਾ ਬੰਨ੍ਹ ਆ ਪਤਾ ਨਹੀਂ ਕਿਸੇ ਸ਼ਰਾਰਤੀ ਅਨਸਰ ਨੇ ਤੋੜਤਾ ਜਾਂ ਉਹ ਪਾਣੀ ਦੇ ਪ੍ਰੈਸ਼ਰ ਨਾਲ ਟੁੱਟ ਗਿਆ। ਤੇ ਇਹ ਇਹਨਾਂ ਦਾ ਡੈਡੀ ਦੁਬਾਰਾ ਆਇਆ ਤੇ ਉਹ ਆ ਕੇ ਬੰਨ ਲਾਉਣ ਲੱਗਾ, ਲਾਉਣ ਆਇਆ ਹੋਊਗਾ ਜਾਂ ਕਿੱਦਾਂ, ਆਉਂਦਾ ਹੀ ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੈਂ ਉਹਨੂੰ ਕਿਹਾ ਵੀ ਗਾਲਾਂ ਨਹੀਂ ਕੱਢੀਦੀਆਂ ਤੇ ਉਹਨੇ ਸਾਡੇ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ। ਬਸ ਇਸ ਗੱਲ ਤੋਂ ਝਗੜਾ ਹੋ ਗਿਆ। ਝਗੜੇ ਵਿੱਚ ਕਿਸੇ ਵੀ ਪ੍ਰਕਾਰ ਦੀ ਦੋਨਾਂ ਧਿਰਾਂ ਦੀ ਕੋਈ ਸੱਟ ਚੋਟ ਨਹੀਂ ਲੱਗੀ। ਹੱਥੋਂ ਪਾਈ ਉਹ ਵੀ ਹੋਏ, ਅਸੀਂ ਵੀ ਹੋਏ ਆ। ਉਹਨਾਂ ਨੇ ਇੱਥੋਂ ਤੱਕ ਸਾਨੂੰ ਗਾਲੀ ਗਲੋਚ ਕੀਤਾ, ਸਾਨੂੰ ਜਿਹੜਾ ਸਾਡੇ ਪਰਿਵਾਰ ਨੂੰ ਵੀ ਗਾਲੀ ਗਲੋਚ ਕੀਤਾ, ਸਾਡੇ ਬੀਬਿਆਂ ਨਾਲ ਵੀ ਧੱਕਾ ਮੁੱਕੀ ਕੀਤੀ, ਸਾਨੂੰ ਜਾਤੀ ਸੂਚਕ ਸ਼ਬਦ ਤਾਂ ਹੀ ਬੋਲੇ ਆ। ਇਹ ਸਾਰੇ ਪਰਿਵਾਰ ਇਕੱਠਾ ਹੋ ਕੇ ਆ ਗਿਆ, ਜਿੱਦਾਂ ਇਹਨੀ ਰੱਜੀ ਮਿੱਸੀ ਸਾਜ਼ਿਸ਼ ਨਾਲ ਆਉਂਦਾ ਹੁੰਦਾ, ਕਿਉਂਕਿ ਸਾਡੇ ਪਿੰਡ ਵਿੱਚ ਪਹਿਲਾਂ ਵੀ ਗਰਾਊਂਡ ਦਾ ਤੇ ਗੁਰਦੁਆਰਾ ਸਾਹਿਬ ਦਾ ਝਗੜਾ ਚੱਲਦਾ। ਉਸ ਝਗੜੇ ਦੇ ਵਿੱਚ ਵੀ ਇਹਨਾਂ ਦੇ ਘਰ ਤੋਂ ਸਾਡਾ ਦੁੱਧ ਆਉਂਦਾ ਸੀਗਾ। ਇਹਨਾਂ ਲੋਕਾਂ ਨੇ ਇਹਨਾਂ ਦੀ ਮਾਨਸਿਕਤਾ ਇੱਥੋਂ ਕਲੀਅਰ ਹੋ ਜਾਂਦੀ ਆ ਵੀ ਇਹ ਕੀ ਕਹਿਣਾ ਚਾਹੁੰਦੇ ਆ। ਇਹਨਾਂ ਨੇ ਸਾਡਾ ਦੁੱਧ ਉਦੋਂ ਵੀ ਬੰਦ ਕਰ ਦਿੱਤਾ ਸੀ ਬਿਨਾਂ ਕਿਸੇ ਗੱਲ ਤੋਂ। ਤੇ ਇਹ ਉਸ ਦਿਨ ਤੋਂ ਹੀ ਜਿਹੜਾ ਮੁੰਡਾ ਬਿੰਦਾ ਆ, ਰੇਸਾਂ ਦੇ ਦੇ ਕੇ ਲੰਘਦਾ ਆ, ਅਸੀਂ ਉਸ ਟਾਈਮ ਵੀ ਕੁਝ ਨਹੀਂ ਕਿਹਾ, ਕਿਉਂਕਿ ਅਸੀਂ ਕਾਨੂੰਨ ਦੇ ਪੱਖ ਨਾਲ ਚੱਲਣ ਵਾਲੇ ਲੋਕ ਆ। ਅਸੀਂ ਹਮੇਸ਼ਾ ਹੀ ਕਾਨੂੰਨ ਦੀ ਤੇ ਪ੍ਰਸ਼ਾਸਨ ਦੀ ਕਦਰ ਕਰਦੇ ਆ। ਸੋ ਅਸੀਂ ਨਾ ਲੜਾਈ ਜ਼ਰੂਰ ਹੋਈ ਆ, ਕਿਸੇ ਵੀ ਦੋਨਾਂ ਧਿਰਾਂ ਦੇ ਸੱਟ ਚੋਟ ਨਹੀਂ ਲੱਗੀ, ਲੇਕਿਨ ਹਾਂ ਇਹ ਮੈਥ ਕੇ ਆਏ ਸੀਗੇ ਬਿੰਦਾ ਪੁੱਤਰ ਸੁਖਵਿੰਦਰ, ਬਿੱਲੂ ਜਿਹਨੂੰ ਕਹਿੰਦੇ ਆ, ਇਹਨਾਂ ਦਾ ਡੈਡੀ ਤੇ ਇਹਨਾਂ ਦਾ ਭਰਾ ਸੋਨੂ। ਇਹਨਾਂ ਨੇ ਤਿੰਨਾਂ ਨੇ ਆ ਕੇ ਸਾਡੇ ਨਾਲ ਗਾਲੀ ਗਲੋਚ ਕੀਤਾ, ਧੱਕਾ ਮੁੱਕੀ ਕੀਤੀ, ਇੱਥੋਂ ਤੱਕ ਵੀ ਸਾਡੇ ਇੱਟਾਂ ਮਾਰਨ ਤਾਈਂ ਆਇਆ। ਲੇਕਿਨ ਬਚਾਅ ਇਸ ਗੱਲ ਦਾ ਰਿਹਾ ਵੀ ਕਿਸੇ ਵੀ ਦੋਨਾਂ ਧਿਰਾਂ ਦੇ ਇੱਟ ਸੱਟ ਚੋਟ ਨਹੀਂ ਲੱਗੀ। ਬਾਕੀ ਜੋ ਇਹ ਸਾਡੇ ਤੇ ਇਲਜ਼ਾਮ ਲਾ ਰਹੇ ਆ, ਅਸੀਂ ਇਸ ਗੱਲ ਤੋਂ ਨਹੀਂ ਕਹਿੰਦੇ ਵੀ ਝਗੜਾ ਨਹੀਂ ਹੋਇਆ, ਝਗੜਾ ਹੋਇਆ, ਪਰ ਸੱਟ ਚੋਟ ਕਿਸੇ ਵੀ ਦੋਨਾਂ ਧਿਰਾਂ ਦੇ ਨਹੀਂ ਲੱਗੀ। ਸੋ ਮੈਂ ਆਪਣੀ ਕੰਪਲੇਂਟ ਲਿਖਤੀ ਥਾਣਾ ਗੁਰਾਇਆ ਦੇ ਦਿੱਤੀ ਗਈ ਸੀਗੀ। ਤੇ ਇਹੀ ਗੱਲ ਆ ਵੀ ਪਾਣੀ ਜਿਹੜਾ ਆ ਉਹ ਪਹਿਲਾਂ ਤੋਂ ਪੈ ਰਿਹਾ ਆ, ਪਤਾ ਨਹੀਂ ਉਹ ਕਿੰਨੇ ਮਹੀਨਿਆਂ ਤੋਂ ਪਾਣੀ ਇਹਨਾਂ ਦੇ ਖੇਤ 'ਚ ਪੈ ਰਿਹਾ ਸੀ। ਨਾ ਕਿ ਉਹ ਸਾਡੀ ਵਜ੍ਹਾ ਨਾਲ ਪੈ ਰਿਹਾ, ਉਹ ਤਾਂ ਪ੍ਰਸ਼ਾਸਨ ਜਿਹੜੀ ਪੰਚਾਇਤ ਆ, ਪੰਚਾਇਤ ਨੇ ਦੇਖਣਾ ਹੁੰਦਾ ਆ ਵੀ ਹੌਜੀਆਂ ਦੀ ਅਸੀਂ ਸਾਫ਼ ਸਫਾਈ ਕਰਾਉਣੀ ਆ, ਲੇਕਿਨ ਕਿਸੇ ਕਾਰਨ ਉਹ ਸਾਫ਼ ਸਫਾਈ ਨਹੀਂ ਹੋਈ ਸੀਗੀ ਤੇ ਉਹ ਪਾਣੀ ਉਛਲ ਕੇ ਪੈ ਰਿਹਾ ਸੀਗਾ। ਅਸੀਂ ਤੇ ਉਹਦੇ ਉੱਤੇ ਇੱਕ ਬਾਰ ਦਿੱਤਾ ਆ, ਸੋ ਅਸੀਂ ਤੇ ਸਫਾਈ ਕਰਾਉਣ ਦੇ ਚੱਕਰ 'ਚ ਹੀ ਉਹ ਬਾਰ ਦਿੱਤਾ। ਸਾਡਾ ਕੋਈ ਕਿਸੇ ਨਾਲ ਰੰਜਿਸ਼ ਨਹੀਂ ਸੀਗੀ ਇੱਦਾਂ ਦੀ, ਨਾ ਉਹ ਜਿਹੜੀ ਜ਼ਮੀਨ ਇਹਨਾਂ ਦੀ ਆ, ਨਾ ਜਿਨ੍ਹਾਂ ਦਾ ਜ਼ਮੀਨ ਆ ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਆ ਵੀ ਜਿਹੜਾ ਅਸੀਂ ਉਹਨਾਂ ਦੇ ਥਾਂ 'ਚ ਪਾਣੀ ਪਾਉਣਾ ਆ। ਅਸੀਂ ਤੇ ਕਿਹਾ ਸਾਡੇ ਲਾਗੇ ਪਾਣੀ ਪੈਂਦਾ ਆ, ਅਸੀਂ ਉਹਨੂੰ ਬਾਹਰ ਦਵਾ ਦਿੱਤਾ। ਇਹ ਤਾਂ ਸਾਨੂੰ ਇੱਦਾਂ ਆ ਵੀ ਚੰਗਾ ਕੰਮ ਕਰਨ ਦਾ ਇਨਾਮ ਮਿਲਿਆ ਆ। ਇਹ ਲੋਕਾਂ ਨੇ ਹਮੇਸ਼ਾ ਹੀ ਸਾਨੂੰ ਜਦੋਂ ਵੀ ਅਸੀਂ ਪਿੰਡ ਵਿੱਚ ਜਾਂ ਪੰਚਾਇਤੀ ਤੌਰ ਤੇ ਜਦੋਂ ਵੀ ਕੋਈ ਚੰਗਾ ਕੰਮ ਕੀਤਾ ਆ, ਇਹਨਾਂ ਲੋਕਾਂ ਨੇ ਹਮੇਸ਼ਾ ਹੀ ਸਾਨੂੰ ਇੱਦਾਂ ਹੀ ਇਨਾਮ ਦਿੱਤਾ, ਗਲਤ ਸਾਡੇ ਤੇ ਐਲੀਗੇਸ਼ਨ ਲਾ ਕੇ।
ਉਧਰ ਜਦੋਂ ਇਸ ਸੰਬੰਧੀ ਥਾਣਾ ਗੁਰਾਇਆ ਦੇ ASI Surinder Mohan ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ MLR ਦੀ ਰਿਪੋਰਟ ਆਉਣੀ ਬਾਕੀ ਹੈ, ਉਸ ਵਿੱਚ ਸਾਫ਼ ਹੋਵੇਗਾ ਕਿ ਕਿੰਨੀ ਕੁ ਸੱਟ ਵੱਜੀ ਹੈ। ਰਿਪੋਰਟ ਆਉਣ ਤੋਂ ਬਾਅਦ ਉਸ ਦੇ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗੁਰਾਇਆ ਤੋਂ ਪਵਨ ਭਨੋਟ ਦੀ ਰਿਪੋਰਟ।